ਵੀਡੀਓ ਖੂਬ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਲਗਾਤਾਰ ਪੰਜਾਬੀ ਸਰਦਾਰ ਪੰ- ਪੁਲਿਸ ਵਾਲੇ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਉਸ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਬੁਲਾਓ ਕਿਹੜੇ ਅਫਸਰਾਂ ਨੂੰ ਤੁਸੀਂ ਇੱਥੇ ਬੁਲਾਉਣਾ ਹੈ। ਉੱਥੇ ਦੱਸ ਦਈਏ ਕਿ ਪ੍ਰਵਾਸੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹਰ ਕੋਈ ਇਸ ਵੀਡੀਓ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਵੀ ਸਾਂਝੀ ਕਰ ਰਿਹਾ ਹੈ। ਹਾਲਾਂਕਿ ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਲੈ ਕੇ ਆਪਣੀ ਰਾਏ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਇਹ ਪ੍ਰਵਾਸੀ ਜੋ ਕਿ ਸੜਕ ਤੇ ਲਲਕਾਰੇ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ।
ਤੈਨੂੰ ਕੱਢਿਆ, ਠੀਕ ਹੈ?
ਤੂੰ ਮੈਂ ਕਿਆ ਕਹਿੰਦਾ ਕਿਆ ਪੱਟ ਲੋ ਕਿਆ ਕਿਹਨੂੰ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ? ਤੈਨੂੰ ਗਾਲ ਕੱਢਿਆ?
ਫਿਰ ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਤੂੰ ਕਿਹਨੂੰ?
ਤੈਨੂੰ ਕੋਈ ਗਲਤ ਬੋਲਿਆ?
ਤਮੀਜ਼ ਨਾਲ ਗੱਲ ਕਰ ਰਿਹਾ। ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ?
ਉਹਨਾਂ ਨੇ ਕੁਝ ਬੋਲਿਆ ਤੈਨੂੰ?
ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲਿਆ ਕੁਝ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ? ਅਸੀਂ ਗਲਤ ਬੋਲੇ ਦੱਸੋ।
ਆ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ। ਮੈਂ ਵਰਕਰ ਆ ਇੱਥੇ ਦਾ, ਠੀਕ ਆ?
ਫਿਰ ਤੂੰ ਵਰਕਰ ਗਾਲਾਂ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਤੂੰ ਡਰਦਾ ਡਰਦਾ ਨਹੀਂ ਕਿਸੇ ਤੋਂ?
ਹੈ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ।
ਹੂੰ ਹੂੰ।
ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਕੋਈ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਮ?
ਕਿਹੜੀ ਕੰਪਨੀ ਦਾ?
ਹੈ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ।
ਤੂੰ ਤੂੰ ਦੱਸ ਲੈ ਪਹਿਲਾਂ, ਦੱਸ ਤੇਰੀ ਕੰਪਨੀ ਕਿਹੜੀ ਦਾ?